ਤੁਸੀਂ ਬਾਰੀਕ ਤੋਂ ਬਾਰੀਕੀ ਵਾਲੇ ਪਾਸੇ ਜੇ ਰੱਬ ਜੀ ਦਾ ਅੰਤ ਲੱਭਣ ਜਾਓ ਤੇ ਸਾਨੂੰ ਨੰਗੀਆਂ ਅੱਖਾਂ ਨਾਲ ਉਹ ਜੀਵ ਦਿਖ ਨਹੀਂ ਰਹੇ ਜਿਹੜੇ ਜੀਵ ਇਸ ਦੁਨੀਆ ਤੇ ਮੌਜੂਦ ਨੇ। ਸਾਡੀ ਜ਼ਬਾਨ ਦੇ ਉੱਪਰ 400 ਤੋਂ ਜ਼ਿਆਦਾ ਕਿਸਮ ਦੇ ਕਰੋੜਾਂ ਜੀਵਾਣੂ ਰਹਿੰਦੇ ਨੇ, ਸਾਨੂੰ ਦਿਖਦੇ ਨਹੀਂ, ਸਾਨੂੰ ਪਤਾ ਹੀ ਹੈ ਨਹੀਂ। ਇੰਨੇ ਸੂਖਮ ਜੀਵ ਵੀ ਪਰਮਾਤਮਾ ਨੇ ਬਣਾਏ ਹੈ ਔਰ ਉਹ ਇੰਨੇ ਸੂਖਮ ਹੋਣ ਦੇ ਬਾਵਜੂਦ ਵੀ ਬਹੁਤਾਂਤ ਜੀਵਾਂ ਦੀਆਂ ਲੱਤਾਂ ਵੀ ਨੇ, ਅੱਖਾਂ ਵੀ ਨੇ, ਹੱਥ ਵੀ ਨੇ, ਪੂਰੇ ਦੇ ਪੂਰੇ ਸਰੀਰ ਦੀ ਬਣਤਰ ਬਣੀ ਹੈ, ਪਰ ਬਰੀਕ ਇੰਨਾ ਹੈ ਕਿ ਸਾਨੂੰ ਸਾਡੀਆਂ ਅੱਖਾਂ ਨਾਲ ਨਹੀਂ ਦਿਖਦਾ। ਲੈਂਸ ਲਾ ਕੇ ਦੇਖੋਗੇ ਤਾਂ ਵੀ ਨਹੀਂ ਦਿਖਣਾ, ਇੰਨੇ ਬਰੀਕ ਨੇ। ਉਹ ਵੀ ਪਰਮਾਤਮਾ ਨੇ ਬਣਾਏ ਹੈ। ਔਰ ਇੰਨੀ ਬਰੀਕ ਕਾਰੀਗਰੀ ਕਿ ਲੱਤਾਂ ਵੀ ਲਾ ਦਿੱਤੀਆਂ, ਅੱਖਾਂ ਵੀ ਲਾ ਦਿੱਤੇ, ਹੱਥ ਵੀ ਲਾ ਦਿੱਤੇ, ਸਰੀਰ ਵੀ ਬਣਾ ਦਿੱਤਾ, ਫਿਰ ਉਸ